ਹਲਕਾ ਫਤਿਹਗੜ੍ਹ ਚੂੜੀਆਂ ਤੇ ਡੇਰਾ ਬਾਬਾ ਨਾਨਕ ਵਿੱਚ ਦੋ ਵੱਡੀਆਂ ਗੋਲੀ ਦੀਆਂ ਵਾਰਦਾਤਾਂ ਵਾਪਰੀਆਂ ਹਨ। ਪਹਿਲੀ ਵਾਰਦਾਤ ਥਾਣਾ ਕਲਾਨੌਰ, ਜੋ ਹਲਕਾ ਡੇਰਾ ਬਾਬਾ ਨਾਨਕ ਚ ਆਉਂਦਾ ਹੈ, ਉਸ ਦੇ ਅਧੀਨ ਪੈਂਦੇ ਪਿੰਡ ਵਡਾਲਾ ਬਾਂਗਰ ਤੇ ਮੈਡੀਕਲ ਸਟੋਰ 'ਚ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਫਾਇਰਿੰਗ ਕੀਤੀ ਗਈ। ਇਸ ਨਾਲ ਦੁਕਾਨ ਦੇ ਸ਼ੀਸ਼ੇ ਵੀ ਟੁੱਟੇ ਹਨ ਅਤੇ ਅੰਦਰ ਬੈਠਾ ਮਾਲਕ ਅਤੇ ਉਸਦੀ ਪਤਨੀ ਵਾਲ-ਵਾਲ ਬਚੇ ਹਨ। ਤੁਹਾਨੂੰ ਦੱਸਦੇ ਕਿ ਦੋ ਨਕਾਬਪੋਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਹਨ ਅਤੇ ਖਹਿਰਾ ਮੈਡੀਕਲ ਸਟੋਰ ਤੇ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਹਨ। ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ, ਜਦਕਿ ਕੁਝ ਘੰਟੇ ਬਾਅਦ ਹੀ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਦਾਲਮ 'ਚ ਗੋਲੀ ਦੀ ਵਾਰਦਾਤ ਵਾਪਰੀ ਹੈ। ਸਾਬਕਾ ਕਾਂਗਰਸ ਦੇ ਸਰਪੰਚ ਜੋਗਾ ਸਿੰਘ, ਉਹ ਵੀ ਜੋ ਉਹਨਾਂ ਦਾ ਵੀ ਮੈਡੀਕਲ ਸਟੋਰ ਹੈ, ਗੁਰੂ ਨਾਨਕ ਮੈਡੀਕਲ ਸਟੋਰ, ਉਹ ਉੱਥੇ ਬੈਠੇ ਹੋਏ ਸਨ ਕਿ ਇੱਕ ਅ, ਨਕਾਬਪੋਸ਼ ਵਿਅਕਤੀ ਸਕੂਟਰੀ ਤੇ ਆਉਂਦਾ ਹੈ ਤੇ ਉਹਨਾਂ ਉੱਪਰ ਫਾਇਰਿੰਗ ਕਰਕੇ ਫਰਾਰ ਹੋ ਜਾਂਦਾ ਹੈ, ਜਿਸ ਨਾਲ ਜੋਗਾ ਸਿੰਘ ਦੀ ਮੋਢੇ 'ਚ ਗੋਲੀ ਲੱਗੀ ਹੈ ਤੇ ਉਹ ਜ਼ਖਮੀ ਹੋਏ ਹਨ ਅਤੇ ਉਹਨਾਂ ਨੂੰ ਜ਼ਖਮੀ ਹਾਲਤ 'ਚ ਬਟਾਲਾ ਅ, ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਹਲਕਾ ਫਤਿਹਗੜ੍ਹ ਚੂੜੀਆਂ ਅਤੇ ਡੇਰਾ ਬਾਬਾ ਨਾਨਕ ਦੀ ਮੈਡੀਕਲ ਸਟੋਰਾਂ 'ਚ ਵਾਰਦਾਤਾਂ ਵਾਪਰੀਆਂ ਹਨ। ਤੁਹਾਨੂੰ ਦੱਸ ਦਈਏ ਕਿ ਪਹਿਲੀ ਵਾਰਦਾਤ ਖਹਿਰਾ ਵਿੱਚ ਵਾਪਰੀ, ਜਿੱਥੇ ਮੈਡੀਕਲ ਸਟੋਰ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਹਨ, ਜਦਕਿ ਦੂਜੀ ਵਾਰਦਾਤ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਦਾਲਮ, ਜੋ ਕਿ ਅਹ, ਥਾਣਾ ਕਿਲ੍ਹਾ ਲਾਲ ਸਿੰਘ ਅਧੀਨ ਆਉਂਦਾ ਹੈ, ਉੱਥੇ ਵਾਪਰੀ ਹੈ ਅਤੇ ਉਹ ਵੀ ਵਾਰਦਾਤ ਮੈਡੀਕਲ ਸਟੋਰ ਤੇ ਵਾਪਰੀ ਹੈ। ਜੋਗਾ ਸਿੰਘ, ਜੋ ਕਿ ਇੱਕ ਸਾਬਕਾ ਕਾਂਗਰਸੀ ਸਰਪੰਚ ਹਨ, ਆਪਣੀ ਗੁਰੂ ਨਾਨਕ ਮੈਡੀਕਲ ਸਟੋਰ ਤੇ ਬੈਠੇ ਹਨ ਅਤੇ ਇੱਕ ਨਕਾਬਪੋਸ਼ ਸਕੂਟਰੀ ਤੇ ਆਉਂਦਾ ਹੈ ਤੇ ਉਹਨਾਂ ਤੇ ਫਾਇਰਿੰਗ ਕਰਕੇ ਫਰਾਰ ਹੋ ਜਾਂਦਾ। ਹਲਕਾ ਫਤਿਹਗੜ੍ਹ ਚੂੜੀਆਂ ਅਤੇ ਡੇਰਾ ਬਾਬਾ ਨਾਨਕ ਤੋਂ ਵੱਡੀਆਂ ਵਾਰਦਾਤਾਂ ਫਾਇਰਿੰਗ ਦੀਆਂ ਸਾਹਮਣੇ ਆਈਆਂ ਹਨ ਅਤੇ ਦੋਵੇਂ ਹੀ ਵਾਰਦਾਤਾਂ ਮੈਡੀਕਲ ਸਟੋਰਾਂ ਤੇ ਵਾਪਰੀਆਂ ਹਨ ਅਤੇ ਇੱਕ ਮੈਡੀਕਲ ਸਟੋਰ ਤੇ ਇਹ ਸਿਰਫ ਸ਼ੀਸ਼ੇ ਹੀ ਦੁਕਾਨ ਦਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੈ, ਜਦਕਿ ਦੂਸਰੀ ਵਾਰਦਾਤ ਜੋ ਪਿੰਡ ਦਾਲਮ ਚ ਵਾਪਰੀ ਹੈ, ਉੱਥੇ ਜੋਗਾ ਸਿੰਘ ਸਾਬਕਾ ਕਾਂਗਰਸੀ ਸਰਪੰਚ ਤੇ ਗੋਲੀ ਲੱਗੀ ਹੈ, ਜਿਨ੍ਹਾਂ ਨੂੰ ਬਟਾਲਾ ਹਸਪਤਾਲ ਲਿਜਾਇਆ ਗਿਆ ਹੈ। ਪੁਲਿਸ ਵੱਲੋਂ ਵਡਾਲਾ ਬਾਂਗਰ ਅਤੇ ਦਾਲਮ ਵਿਖੇ ਪਹੁੰਚ ਕੇ ਸਾਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਖਹਿਰਾ ਮੈਡੀਕਲ ਸਟੋਰ ਵਡਾਲਾ ਬੰਕਰ ਵੀ ਜਾਂਚ ਕਰ ਰਹੀ ਹੈ, ਜਦਕਿ ਦਾਲਮ, ਜਿੱਥੇ ਕਿ ਗੁਰੂ ਨਾਨਕ ਮੈਡੀਕਲ ਸਟੋਰ ਤੇ ਫਾਇਰਿੰਗ ਹੈ, ਉੱਥੇ ਵੀ ਪੁਲਿਸ ਪਹੁੰਚ ਕੇ ਜਾਂਚ ਸ਼ੁਰੂ ਕੀਤੀ ਹੈ।
ਮੇਰਾ ਨਾਮ ਹਰਜੀਤ ਸਿੰਘ।
ਕੀ
ਵਾਰਦਾਤ ਹੋਈ ਤੁਹਾਡੀ ਦੁਕਾਨ ਤੇ?
ਕੋਈ ਸਵੇਰੇ ਆਪਾਂ ਬੈਠੇ ਆ, ਚਾਹ ਪੀ ਰਹੇ ਆ, ਅੰਦਰ ਵਾਈਫ ਚਾਹ ਲੈ ਗਿਆ ਉੱਪਰੋਂ ਤੇ ਗੱਲਾਂ ਕਰਨ ਡਏ ਆ, ਤੇ ਵੀ ਬਾਹਰੋਂ ਬੇਟਾ ਫੋਨ ਆਇਆ ਰਾਤੀ, ਕਹਿੰਦਾ ਫੋਨ ਆਇਆ ਸੀ ਬਾਹਰੋਂ ਤੇ ਉਹ ਤੁਹਾਡੇ ਪਾਪਾ ਨੰਬਰ ਮੰਗਦੇ, ਤੇ ਮੈਂ ਨੰਬਰ ਦਿੱਤਾ। ਅਜੇ ਆਪਾਂ ਇੰਨੀ ਗੱਲ ਕਰਨ ਡਏ ਆ, ਉਹ ਬਾਹਰੋਂ ਇੱਕ ਮੁੰਡਾ ਮੋਟਰਸਾਈਕਲ ਤੇ ਆਇਆ। ਮੈਂ ਵੇਖਿਆ ਪਹਿਲਾਂ ਮੁੰਡੇ ਨੂੰ, ਮੈਂ ਖਿਆਲ ਨਹੀਂ ਕੀਤਾ ਵੀ ਆਮ ਲੋਕੀ ਲੰਘਦੀ ਸੜਕ ਤੇ, ਇਹ ਕਿਹੜੀ ਗੱਲ ਆ। ਇੱਥੇ ਮਾੜਾ ਜਿਹਾ ਪੈਰ ਲਾਇਆ, ਦੋ ਗੋਲੀਆਂ ਮਾਰ ਕੇ ਬਸ ਗਾਂਹ ਲੰਘ ਗਏ। ਸ਼ੀਸ਼ਾ ਸ਼ੀਸ਼ਾ ਟੁੱਟ ਗਿਆ, ਸਾਡਾ ਬਚਾਅ ਹੋ ਗਿਆ, ਗੋਲੀ ਕੋਈ ਵੱਜੀ ਨਹੀਂ ਹੈ।
ਮੂੰਹ ਬੰਨਿਆ ਸੀ ਜਾਂ?
ਮੂੰਹ ਬੰਨਿਆ ਸੀ ਉਹਨੇ ਸਾਰਾ, ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈਗੀ।
ਕਿਹੜੀ ਸਾਈਡ ਤੋਂ ਆਇਆ, ਕਿੱਥੋਂ ਆਇਆ?
ਆਇਆ ਬਟਾਲੇ ਵਾਲੀ ਸਾਈਡ ਤੋਂ ਆਇਆ ਤੇ ਕਲਾਨੌਰ ਵੱਲ ਨੂੰ ਗਿਆ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ?
ਇਹ ਸਵੇਰੇ ਨੌ ਵੱਜ ਕੇ ਵੀਹ ਮਿੰਟ ਦੀ।
ਪੁਲਿਸ ਵੀ ਆਈ ਹੋਈ ਹੈ?
ਹਾਂਜੀ।
ਪੁਲਿਸ ਪਹੁੰਚੀ ਹੈ ਜੀ?
ਹਾਂ, ਪੁਲਿਸ ਟਾਈਮ ਨਾਲ, ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ ਟਾਈਮ ਨਾਲ ਦਸ ਮਿੰਟ ਬਾਅਦ।
ਕੋਈ ਤੁਹਾਨੂੰ ਕਾਲ ਕੂਲ ਵੀ ਹੋਈ ਕੋਈ?
ਨਾ, ਕੋਈ ਇਹੋ ਜਿਹੀ ਗੱਲ, ਕੋਈ ਫਿਰੌਤੀ ਦੀ ਕੋਈ ਗੱਲ ਨਹੀਂ ਹੋਈ, ਫਿਰੌਤੀ ਦਾ ਚਾਂਸ ਹੀ ਕੋਈ ਨਹੀਂ ਹੈਗਾ।
ਕੀ ਤੁਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਹਾਂਜੀ।
ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਮੰਗ ਕਰਦਾ ਵੀ ਜੇ ਇਹੋ ਜਿਹੇ ਮਤਲਬ ਲੋਕਾਂ ਦਾ ਵੀ ਆਹ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ? ਵੇਖੋ, ਸਾਡੀ ਚੌਵੀ ਘੰਟੇ ਸ਼ੋਪ ਉੱਪਰ ਰਹਿੰਦੀ ਹੈ, ਭਾਵੇਂ ਰਾਤ ਬਾਰਾਂ ਵਜੇ ਆ ਕੇ ਫੋਨ ਕਰੇ, ਬੂਹਾ ਖੜਕਾਏ, ਉਸੇ ਵੇਲੇ ਉੱਠ ਕੇ ਦਵਾਈ ਦੇਈਦੀ ਹੈ। ਬਾਰਾਂ ਵਜੇ ਆਏ, ਦੋ ਵਜੇ, ਕਿ ਦਸ ਵਜੇ ਤੱਕ ਤਾਂ ਵੈਸੇ ਦੁਕਾਨ ਖੁੱਲ੍ਹੀ ਹੁੰਦੀ ਹੈ। ਕੋਈ ਨਾ ਨਹੀਂ ਕੀਤੀ ਕਿਸੇ ਨੇ, ਮਤਲਬ ਵੀ ਕੋਈ ਨਹੀਂ। ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਨਹੀਂ, ਕਿਸੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਤਲਬ ਬਹੁਤ ਵਧੀਆ, ਲੋਕਾਂ ਦਾ ਬੜਾ ਪ੍ਰੇਮ ਪਿਆਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਹਨਾਂ ਲੈਣ ਦੇਣ ਕੋਈ ਨਹੀਂ ਹੈਗਾ ਇਹੋ ਜਿਹਾ।
ਇੱਕ ਗੱਲ ਸੁਣੀ ਜਾ ਰਹੀ ਕਿ ਬੇਟੇ ਨੂੰ ਕੋਈ ਕਾਲ ਆਈ।
ਹਾਂਜੀ, ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ ਡੇਢ ਵਜੇ। ਬੇਟਾ ਮੇਰਾ ਕੈਨੇਡਾ, ਉਹਦੇ ਕੋਲ ਨੰਬਰ ਮੰਗਿਆ ਉਹਨੇ, ਆਪਣੇ ਪਾਪਾ ਨੰਬਰ ਦੇ। ਇਹ ਦੱਸੋ ਕੀ ਗੱਲ ਆ? ਉਹ ਵਿਚਾਰਾ ਸੁੱਤਾ ਸੀ, ਸੁੱਤੇ ਨੇ ਮਾੜਾ ਮੋਟਾ ਫੋਨ ਸੁਣਿਆ ਕਿਤੇ ਤੇ ਇਹ ਤੂੰ ਕਿੱਥੇ ਹੋ? ਕਹਿੰਦਾ ਮੈਂ ਬਾਹਰ ਕੈਨੇਡਾ, ਤੇ ਆਪਣੇ ਪਾਪਾ ਨੰਬਰ ਦੇ। ਕਹਿੰਦਾ ਉੱਥੇ ਕੀ ਗੱਲ ਆ? ਕਹਿੰਦੇ ਜੇ ਭਗਵਾਨਪੁਰੇ ਬੰਦੇ ਬੋਲਦੇ। ਇਹਨਾਂ ਕਿਹਾ ਕਿ ਫੋਨ ਕੱਟਤਾ, ਬਸ ਮੁੜ ਕੇ ਗੱਲ ਹੀ ਕੋਈ ਨਹੀਂ ਹੋਈ। ਇਹ ਜੋ ਸਵੇਰੇ ਗਾ- ਗੱਲ ਹੋਣ ਡਈ ਆ, ਜਦੋਂ ਕੰਮ ਹੋਇਆ, ਸਵੇਰੇ ਬੇਟੇ ਦਾ ਫੋਨ ਆਉਣ ਡਿਆ ਸੀ। ਬੇਟਾ ਦੱਸਣ ਡਿਆ ਸੀ, ਪਾਪਾ ਰਾਤੀ ਆਹ ਗੱਲ ਹੋਈ, ਕੋਈ ਗੱਲ ਪੂਰੀ ਨਹੀਂ ਹੋਈ ਤੇ ਵਿੱਚ ਗੋਲੀ ਚੱਲ ਗਈ।
ਕਿੰਨੇ ਫਾਇਰ ਕੀਤੇ?
ਦੋ ਫਾਇਰ ਕੀਤੇ।